ਨਤੀਜੇ।
ਹਾਂਜੀ।
ਅੱਜ ਜਿੱਤਣ ਵਾਲੇ ਸਿਰਫ ਪਸ਼ੂ ਹੀ ਨਹੀਂ, ਸਗੋਂ ਪਾਲਕ ਵੀ ਹਨ, ਜਿਨ੍ਹਾਂ ਨੇ ਪਿਆਰ, ਸੇਵਾ ਅਤੇ ਮਿਹਨਤ ਨੂੰ ਇਬਾਦਤ ਬਣਾਇਆ। ਹੁਣ ਮੈਂ ਬੇਨਤੀ ਕਰਦਾ ਜੀ ਕਿਸਾਨ ਵੀਰਾਂ ਨੂੰ ਕਿ ਮੈਂ ਜਿਵੇਂ ਜਿਵੇਂ ਉਹਨਾਂ ਦਾ ਨਾਮ ਲਵਾਂਗਾ, ਉਹ ਸਾਰੇ ਸਟੇਜ ਤੇ ਆਉਣ, ਆਪਣੇ ਇਨਾਮ ਵਜੋਂ ਨਕਦ ਰਾਸ਼ੀ, ਸਰਟੀਫਿਕੇਟ ਪ੍ਰਾਪਤ ਕਰਨ।
ਅੱਜ ਦੇ ਪਸ਼ੂ ਪਾਲਣ ਮੇਲੇ ਦਾ ਪਹਿਲਾ ਮੁਕਾਬਲਾ ਸੀ ਮੁਰ੍ਹਾ ਮੱਝ ਦਾ, ਜਿਸ ਜਿਸ ਵਿੱਚ ਤੀਜਾ ਸਥਾਨ ਹਾਸਲ ਕੀਤਾ ਹੈ ਸ਼੍ਰੀ ਜਗਜੀਤ ਸਿੰਘ ਜੀ, ਸੁਪੁੱਤਰ ਗੁਰਚਰਨ ਸਿੰਘ, ਟੈਗ ਨੰਬਰ ਐਮ ਦਸ। ਤਾਲੀਆਂ ਨਾਲ ਸਵਾਗਤ ਕੀਤਾ ਜਾਵੇ। ਉਹਨਾਂ ਨੂੰ ਇਨਾਮ ਵਜੋਂ ਗਿਆਰਾਂ ਹਜ਼ਾਰ ਨਕਦ ਰਾਸ਼ੀ, ਸਰਟੀਫਿਕੇਟ ਅਤੇ ਮੋਮੈਂਟੋ ਨਾਲ ਨਿਵਾਜਿਆ।
ਕਿਵੇਂ ਕੰਮ ਦੱਸ ਕਿਤੇ ਮੈਂ ਮਣੇ ਬਿਜੀ ਸੀ।
ਦੂਜਾ ਸਥਾਨ ਹਾਸਲ ਕੀਤਾ ਹੈ ਸਰਦਾਰ ਜਸਪ੍ਰੀਤ ਸਿੰਘ, ਸੁਪੁੱਤਰ ਕਰਮਜੀਤ ਸਿੰਘ, ਟੈਗ ਨੰਬਰ ਐਮ ਜ਼ੀਰੋ ਸੱਤ।
ਨਹੀਂ ਨਹੀਂ, ਖੜਦਾ ਨਹੀਂ, ਜੇ ਕੋਈ ਹੋਇਆ ਤਾਂ ਦੱਸ ਦੇ, ਫੋਨ ਕਰ ਦੂੰਗਾ।
ਉਹਨਾਂ ਨੂੰ ਨਗਦ ਰਾਸ਼ੀ ਇੱਕੀ ਹਜ਼ਾਰ, ਸਰਟੀਫਿਕੇਟ ਅਤੇ ਮੋਮੈਂਟੋ ਨਾਲ ਸਨਮਾਨ ਦਿੱਤਾ ਜਾਵੇ। ਅਤੇ ਪਹਿਲੇ ਸਥਾਨ ਹਾਸਿਲ ਕੀਤਾ ਹੈ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ, ਸਰਦਾਰ ਅਮਰਪਾਲ ਸਿੰਘ, ਸੁਪੁੱਤਰ ਗੁਰਜੰਟ ਸਿੰਘ। ਉਹਨਾਂ ਨੂੰ ਇਨਾਮ ਵਜੋਂ ਨਕਦ ਰਾਸ਼ੀ ਇਕੱਤੀ ਹਜ਼ਾਰ ਰੁਪਏ ਨਾਲ ਸਰਟੀਫਿਕੇਟ ਅਤੇ ਮੋਮੈਂਟੋ ਦਿੱਤਾ ਜਾਂਦਾ ਹੈ। ਅਗਲਾ ਮੁਕਾਬਲਾ ਸੀ ਐਚ ਐਫ ਗਾਮਾ ਦਾ, ਜਿਸ ਵਿੱਚ ਤੀਜਾ ਸਥਾਨ ਹਾਸਲ ਕੀਤਾ ਹੈ ਗੀਤਿੰਦਰ ਸਿੰਘ ਭੁੱਲਰ, ਸ- ਅਹ ਸੁਪੁੱਤਰ ਪਰਮਪਾਲ ਸਿੰਘ, ਐਚ ਐਫ ਸੋਲਾਂ। ਇਹਨਾਂ ਨੂੰ ਵੀ ਇਨਾਮ ਵਜੋਂ ਗਿਆਰਾਂ ਹਜ਼ਾਰ ਨਕਦ ਰਾਸ਼ੀ, ਸਰਟੀਫਿਕੇਟ ਅਤੇ ਮੋਮੈਂਟੋ ਭੇਟ ਕੀਤਾ ਜਾਂਦਾ ਹੈ। ਦੂਜਾ ਸਥਾਨ ਹਾਸਲ ਕੀਤਾ ਹੈ ਸਰਦਾਰ ਸੰਦੀਪ ਸਿੰਘ, ਸੁਪੁੱਤਰ ਸੁਖਦਰਸ਼ਨ ਸਿੰਘ, ਐਚ ਐਫ ਜ਼ੀਰੋ ਨੌਂ, ਜਿਨ੍ਹਾਂ ਨੂੰ ਇਨਾਮ ਵਜੋਂ ਨਕਦ ਰਾਸ਼ੀ ਇੱਕੀ ਹਜ਼ਾਰ ਦੇ ਨਾਲ ਸਰਟੀਫਿਕੇਟ ਅਤੇ ਮੋਮੈਂਟੋ ਦਿੱਤਾ। ਐਚ ਐਫ ਦੇ ਮੁਕਾਬਲਿਆਂ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਸਰਦਾਰ ਏਕਮਕਰ ਸਿੰਘ, ਸੁਪੁੱਤਰ ਰੇਸ਼ਮ ਸਿੰਘ, ਐਚ ਐਫ ਜ਼ੀਰੋ ਸੱਤ ਨੰਬਰ ਟੈਗ ਨੰਬਰ। ਇਹਨਾਂ ਨੂੰ ਇਨਾਮ ਵਜੋਂ ਇਕੱਤੀ ਹਜ਼ਾਰ ਰੁਪਏ ਨਕਦ ਰਾਸ਼ੀ ਨਾਲ ਸਰਟੀਫਿਕੇਟ ਅਤੇ ਮੋਮੈਂਟੋ ਨਾਲ।
ਅੱਜ ਦਾ ਤੀਸਰਾ ਮੁਕਾਬਲਾ ਸੀ ਬੀਟਲ ਗੋਟ ਦਾ, ਜਿਸ ਵਿੱਚ ਦੋ ਪ੍ਰੋਤਸਾਹਿਤ ਇਨਾਮ ਵੀ ਦਿੱਤੇ ਜਾ ਰਹੇ ਨੇ ਤੇ ਪਹਿਲਾ ਪ੍ਰੋਤਸਾਹਿਤ ਇਨਾਮ ਜਾਂਦਾ ਹੈ ਸ਼੍ਰੀ ਰਵਿੰਦਰ ਕੰਬੋਜ ਜੀ, ਸੁਪੁੱਤਰ ਰਮੇਸ਼ ਚੰਦਰ, ਟੈਗ ਨੰਬਰ ਵੀਹ ਪੰਦਰਾਂ। ਦੂਜਾ ਪ੍ਰੋਤਸਾਹਿਤ ਇਨਾਮ ਜਾਂਦਾ ਹੈ ਸ਼੍ਰੀ ਬਲਦੇਵ ਸਿੰਘ, ਸੁਪੁੱਤਰ ਬੂਟਾ ਸਿੰਘ ਜੀ, ਟੈਗ ਨੰਬਰ ਵੀਹ ਜ਼ੀਰੋ ਅੱਠ।
ਤੀਜਾ ਸਥਾਨ ਹਾਸਿਲ ਕੀਤਾ ਹੈ ਲਾਲਦੀਨ ਲਾਲਦੀਨ ਸਪੁੱਤਰ ਟੀਕੂ। ਇਹਨਾਂ ਨੂੰ ਇਨਾਮ ਵਜੋਂ ਨਗਦ ਰਾਸ਼ੀ ਇੱਕੀ ਸੌ ਰੁਪਏ ਤੇ ਸਰਟੀਫਿਕੇਟ ਅਤੇ ਮੋਮੈਂਟੋ ਭੇਟ ਕੀਤਾ ਜਾ ਰਿਹਾ ਹੈ। ਇਹਨਾਂ ਦਾ ਟੈਗ ਨੰਬਰ ਹੈ ਬੀ ਦਸ। ਦੂਜਾ ਸਥਾਨ ਹਾਸਿਲ ਕੀਤਾ ਹੈ ਸ਼੍ਰੀ ਅਮਨਦੀਪ ਸਿੰਘ ਜੀ ਸਪੁੱਤਰ ਸਾਧੂ ਸਿੰਘ ਸਾਧੂ ਰਾਮ। ਇਹਨਾਂ ਦਾ ਟੈਗ ਨੰਬਰ ਹੈ ਬੀ ਚੌਦਾਂ ਤੇ ਇਹਨਾਂ ਨੂੰ ਇਨਾਮ ਵਜੋਂ ਇਕੱਤੀ ਸੌ ਰੁਪਏ, ਸਰਟੀਫਿਕੇਟ ਅਤੇ ਮੋਮੈਂਟੋ ਭੇਟ ਕੀਤਾ ਜਾ ਰਿਹਾ ਹੈ। ਬੀਟਲ ਬੋਕ ਦੇ ਮੁਕਾਬਲੇ ਵਿੱਚ ਪਹਿਲਾ ਸਥਾਨ ਹਾਸਿਲ ਕੀਤਾ ਹੈ। ਦੂਜਾ ਸਥਾਨ ਹਾਸਿਲ ਕੀਤਾ ਹੈ ਸ਼੍ਰੀ ਅਮਨਦੀਪ ਸਿੰਘ ਜੀ ਸਪੁੱਤਰ ਸਾਧੂ ਰਾਮ ਜੀ, ਜਿਨ੍ਹਾਂ ਦਾ ਟੈਗ ਨੰਬਰ ਹੈ ਬੀ ਚੌਦਾਂ। ਇਹਨਾਂ ਨੂੰ ਇਮਾ- ਇਨਾਮ ਵਜੋਂ ਇਕੱਤੀ ਸੌ ਰੁਪਏ ਨਕਦ ਰਾਸ਼ੀ ਅਤੇ ਸਰਟੀਫਿਕੇਟ ਤੇ ਮੋਮੈਂਟੋ ਭੇਟ ਕੀਤਾ ਜਾ ਰਿਹਾ ਹੈ। ਪਹਿਲਾ ਸਥਾਨ ਹਾਸਿਲ ਕੀਤਾ ਹੈ ਸਰ ਸ਼੍ਰੀ ਬਲਦੇਵ ਸਿੰਘ ਜੀ ਸਪੁੱਤਰ ਬੂਟਾ ਸਿੰਘ ਜੀ, ਜਿਨ੍ਹਾਂ ਨੂੰ ਇਮਾ- ਇਨਾਮ ਵਜੋਂ ਇਕਵੰਜਾ ਸੌ ਰੁਪਏ ਅਤੇ ਨਕਦ ਰਾਸ਼ੀ ਨ- ਨਕਦ ਰਾਸ਼ੀ ਅਤੇ ਸਰਟੀਫਿਕੇਟ ਅਤੇ ਮੋਮੈਂਟੋ ਭੇਟ ਕੀਤਾ ਜਾ ਰਿਹਾ ਹੈ। ਇਹਨਾਂ ਦਾ ਟੈਗ ਨੰਬਰ ਹੈ ਬੀ ਜ਼ੀਰੋ ਛੇ। ਅੱਜ ਦਾ ਚੌਥਾ ਮੁਕਾਬਲਾ ਸੀ ਬੀਟਲ ਮਾਦਾ ਬੱਕਰੀ ਦਾ, ਜਿਸ ਵਿੱਚ ਵੀ ਦੋ ਪ੍ਰੋਤਸਾਹਿਤ ਇਨਾਮ ਸਨ। ਪਹਿਲਾ ਪ੍ਰੋਤਸਾਹਿਤ ਇਮਾ- ਇਨਾਮ ਜਾਂਦਾ ਹੈ ਬਲਦੇਵ ਸਿੰਘ ਜੀ ਸਪੁੱਤਰ ਬੂਟਾ ਸਿੰਘ ਜੀ, ਟੈਗ ਨੰਬਰ ਬੀ ਜ਼ੀਰੋ ਨੌਂ, ਜਿਨ੍ਹਾਂ ਨੂੰ ਇਨਾਮ ਵਜੋਂ ਪੰਜ ਸੌ ਰੁਪਏ ਰਾਸ਼ੀ ਅਤੇ ਸਰਟੀਫਿਕੇਟ ਦਿੱਤਾ ਜਾ ਰਿਹਾ ਹੈ। ਦੂਜਾ ਦੂਜਾ ਪ੍ਰੋਤਸਾਹਿਤ ਇਨਾਮ ਵੀ ਜਾ ਰਿਹਾ ਹੈ ਤੇ ਸ਼੍ਰੀ ਬਲਦੇਵ ਸਿੰਘ ਜੀ ਸਪੁੱਤਰ ਸਰਦਾਰ ਬੂਟਾ ਸਿੰਘ ਜੀ, ਟੈਗ ਨੰਬਰ ਬੀ ਵੀਹ। ਤੀਜਾ ਇਨਾਮ ਜਾ ਰਿਹਾ ਹੈ ਬਲਦੇਵ ਸਿੰਘ ਜੀ ਸਪੁੱਤਰ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਦਾ ਟੈਗ ਨੰਬਰ ਹੈ ਬੀ ਬੀ ਡੀ ਤੇਰਾਂ। ਇਹਨਾਂ ਨੂੰ ਇਨਾਮ ਵਜੋਂ ਗਿਆਰਾਂ ਸੌ ਰੁਪਏ ਨਕਦ ਰਾਸ਼ੀ ਅਤੇ ਸਮਾ ਅਤੇ ਮੋਮੈਂਟੋ ਅਤੇ ਸਰਟੀਫਿਕੇਟ ਦਿੱਤਾ ਜਾ ਰਿਹਾ ਹੈ। ਦੂਜਾ ਇਨਾਮ ਹਾਸਿਲ ਦੂਜਾ ਸਥਾਨ ਹਾਸਿਲ ਕੀਤਾ ਹੈ ਲਾਲਦੀਨ ਜੀ ਸਪੁੱਤਰ ਟੀਕੂ, ਬੀ ਡੀ ਪੰਦਰਾਂ, ਜਿਨ੍ਹਾਂ ਨੂੰ ਇਨਾਮ ਵਜੋਂ ਇੱਕੀ ਸੌ ਰੁਪਏ ਨਕਦ ਰਾਸ਼ੀ, ਸਰਟੀਫਿਕੇਟ ਅਤੇ ਟਰੋਫੀ ਦਿੱਤੀ ਜਾ ਰਹੀ ਹੈ। ਬੀਟਲ ਬੱਕਰੀ ਦੇ ਮੁਕਾਬਲੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਸ਼੍ਰੀ ਬਲਦੇਵ ਸਿੰਘ ਜੀ ਸਪੁੱਤਰ ਸ਼੍ਰੀ ਬੂਟਾ ਸਿੰਘ ਜੀ, ਜਿਨ੍ਹਾਂ ਦਾ ਟੈਗ ਨੰਬਰ ਹੈ ਬੀ ਡੀ ਚੌਦਾਂ। ਇਹਨਾਂ ਨੂੰ ਇਨਾਮ ਵਜੋਂ ਇਕੱਤੀ ਸੌ ਰੁਪਏ ਨਕਦ ਰਾਸ਼ੀ, ਸਰਟੀਫਿਕੇਟ ਅਤੇ ਟਰੋਫੀ ਦਿੱਤੀ ਜਾ ਰਹੀ ਹੈ।
ਪੰਜਵਾਂ ਮੁਕਾਬਲਾ ਸੀ ਕਜਲੀ ਭੇਡ ਨਰ ਦਾ, ਜਿਸ ਵਿੱਚ ਪਹਿਲਾ ਪ੍ਰੋਤਸਾਹਨ ਇਨਾਮ ਦਿੱਤਾ ਜਾ ਰਿਹਾ ਹੈ ਸਰਦਾਰ ਹਰਦੀਪ ਸਿੰਘ ਜੀ, ਸੁਪੁੱਤਰ ਮੁਖਤਿਆਰ। ਪਹਿਲਾ ਪ੍ਰੋਤਸਾਹਨ ਇਨਾਮ ਦਿੱਤਾ ਜਾ ਰਿਹਾ ਹੈ ਸਰਦਾਰ ਹਰਦੀਪ ਸਿੰਘ, ਸੁਪੁੱਤਰ ਮੁਖਤਿਆਰ ਸਿੰਘ। ਕਜਲੀ ਭੇਡ ਨਰ ਕੈਟੇਗਰੀ ਮੁਕਾਬਲੇ ਵਿੱਚ। ਦੂਜਾ ਪ੍ਰੋਤਸਾਹਨ ਇਨਾਮ ਕਜਲੀ ਭੇਡ ਨਰ ਕੈਟੇਗਰੀ 'ਚ ਗੁਲਜ਼ਾਰ ਸਿੰਘ, ਸ- ਅ, ਸੁਪੁੱਤਰ ਜੰਗੀਰ ਸਿੰਘ। ਗੁਲ ਅ, ਦੂਜਾ ਪ੍ਰੋਤਸਾਹਨ ਇਨਾਮ ਇਨਾਮ ਜਾਂਦਾ ਹੈ ਸਰਦਾਰ ਗੁਲਜ਼ਾਰ ਸਿੰਘ, ਸੁਪੁੱਤਰ ਜੰਗੀਰ ਸਿੰਘ, ਤਿੰਨ ਨੰਬਰ, ਕੇ ਜੀ ਐਮ ਤਿੰਨ ਨੰਬਰ।
ਗੁਲਜ਼ਾਰ ਸਿੰਘ। ਕਿਹੜਾ ਪਿੰਡ ਹੈ ਬੇਟਾ? ਹੈ?
ਤੀਜਾ ਇਨਾਮ ਜਾਂਦਾ ਹੈ ਸਰਦਾਰ ਜਸਪ੍ਰੀਤ ਸਿੰਘ, ਸੁਪੁੱਤਰ ਹਰਦੀਪ ਸਿੰਘ, ਜਿਨ੍ਹਾਂ ਨੂੰ ਇਨਾਮ ਵਜੋਂ ਇੱਕੀ ਸੌ ਰੁਪਏ ਨਕਦ ਰਾਸ਼ੀ ਨਾਲ ਮੋਮੈਂਟੋ ਭੇਟ ਕੀਤਾ ਜਾਂਦਾ ਹੈ। ਕਜਲੀ ਭੇਡ ਨਰ ਕੈਟੇਗਰੀ।
ਕਿੰਨੇ ਰੱਖੇ ਜਾਨਵਰ?
ਕਜਲੀ ਭੇਡ ਅਮ, ਨਰ ਦੂਜਾ ਇਨਾਮ ਜਾਂਦਾ ਹੈ ਸਰਦਾਰ ਅ, ਸ਼੍ਰੀ ਲਾਲਦੀਨ, ਸੁਪੁੱਤਰ ਟਿੱਕੂ ਜੀ। ਇਹਨਾਂ ਨੂੰ ਇਨਾਮ ਵਜੋਂ ਇਕੱਤੀ ਸੌ ਰੁਪਏ ਨਾਲ ਮੋਮੈਂਟੋ ਭੇਟ ਕੀਤਾ ਜਾਂਦਾ। ਕਜਲੀ ਭੇਡ ਨਰ ਮੁਕਾਬਲੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਸਰਦਾਰ ਗੁਰਦੀਪ ਸਿੰਘ, ਸੁਪੁੱਤਰ ਕੁਲਵੰਤ ਸਿੰਘ, ਜਿਨ੍ਹਾਂ ਨੂੰ ਇਨਾਮ ਵਜੋਂ ਇਕਵੰਜਾ ਸੌ ਰੁਪਏ ਨਾਲ ਸਰਟੀਫਿਕੇਟ ਤੇ ਮੋਮੈਂਟੋ ਭੇਟ ਕੀਤਾ। ਸਰਦਾਰ ਗੁਰਦੀਪ ਸਿੰਘ, ਸੁਪੁੱਤਰ ਕੁਲਵੰਤ ਸਿੰਘ। ਇਹ ਤੋਂ ਬਾਅਦ ਕੈਟੇਗਰੀ ਇਹ ਤੋਂ ਬਾਅਦ ਮੁਕਾਬਲਾ ਸੀ ਕਜਲੀ ਭੇਡ ਮਾਦਾ ਦਾ, ਜਿਸ ਵਿੱਚ ਪਹਿਲਾ ਪ੍ਰੋਤਸਾਹਨ ਇਨਾਮ ਜਾਂਦਾ ਹੈ ਸਰਦਾਰ ਗੁਲਜ਼ਾਰ ਸਿੰਘ, ਸੁਪੁੱਤਰ ਜੰਗੀਰ ਸਿੰਘ, ਜਿਨ੍ਹਾਂ ਨੂੰ ਨਕਦ ਰਾਸ਼ੀ ਵਿੱਚ ਪੰਜ ਸੌ ਰੁਪਏ ਨਾਲ ਸਰਟੀਫਿਕੇਟ ਨਾਲ ਭੇਟ ਭੇਟ ਕੀਤਾ ਜਾਂਦਾ ਹੈ। ਸਰਦਾਰ ਗੁਲਜ਼ਾਰ ਸਿੰਘ, ਸੁਪੁੱਤਰ ਜੰਗੀਰ ਸਿੰਘ ਨੂੰ ਪਹਿਲਾ ਪ੍ਰੋਤਸਾਹਨ ਇਮਾਨ- ਇਨਾਮ ਜਾਂਦਾ ਹੈ। ਦੂਜਾ ਪ੍ਰੋਤਸਾਹਨ ਇਨਾਮ ਸਰਦਾਰ ਜਸਪ੍ਰੀਤ ਸਿੰਘ, ਸੁਪੁੱਤਰ ਹਰਦੀਪ ਸਿੰਘ ਨੂੰ ਜਾਂਦਾ ਹੈ। ਤੀਜਾ ਇਨਾਮ ਦੂਜਾ ਪ੍ਰੋਤਸਾਹਨ ਇਨਾਮ ਜਾਂਦਾ ਹੈ ਸਰਦਾਰ ਜਸਪ੍ਰੀਤ ਸਿੰਘ ਸੁਪੁੱਤਰ ਹਰਦੀਪ ਸਿੰਘ। ਦੂਜਾ ਦੂਜਾ ਪ੍ਰੋਤਸਾਹਨ ਇਨਾਮ। ਕਜਲੀ ਭੇਡ ਮਾਦਾ ਅ, ਤ- ਅ, ਤੀਜਾ ਸਥਾਨ ਹਾਸਿਲ ਕੀਤਾ ਹੈ ਸ਼੍ਰੀ ਲਾਲਦੀਨ ਸੁਪੁੱਤਰ ਟਿੱਕੂ ਜੀ, ਜਿਨ੍ਹਾਂ ਨੂੰ ਇਨਾਮ ਵਜੋਂ ਗਿਆਰਾਂ ਸੌ ਰੁਪਏ ਨਕਦ ਰਾਸ਼ੀ ਨਾਲ ਸਰਟੀਫਿਕੇਟ ਭੇਟ ਕੀਤਾ ਹੈ। ਹਮ। ਦੂਜਾ ਸਥਾਨ ਹਾਸਿਲ ਕੀਤਾ ਹੈ ਮ- ਸ਼੍ਰੀ ਮੰਗਾ ਜੀ ਸੁਪੁੱਤਰ ਕੁਲਵੰਤ ਜੀ, ਜਿਨ੍ਹਾਂ ਨੂੰ ਨਕਦ ਰਾਸ਼ੀ ਵਿੱਚ ਇੱਕੀ ਸੌ ਰੁਪਏ ਨਾਲ ਮੋਮੈਂਟੋ ਸਰਟੀਫਿਕੇਟ ਭੇਟ ਕੀਤਾ। ਤਾਲੀਆਂ ਨਾਲ ਸ਼ਾਹ ਕੀਤਾ। ਕਜਲੀ ਭੇਡ ਮਾਦਾ ਮੁਕਾਬਲੇ ਵਿੱਚ ਪਹਿਲਾ ਸਥਾਨ ਹਾਸਿਲ ਕੀਤਾ ਹੈ ਸ਼੍ਰੀ ਸ਼ਕੀਰ ਸੁਪੁੱਤਰ ਲਾਲਦੀਨ, ਜਿਨ੍ਹਾਂ ਨੂੰ ਇਨਾਮ ਵਜੋਂ ਇਕੱਤੀ ਸੌ ਰੁਪਏ ਨਾਲ ਸਰਟੀਫਿਕੇਟ ਤੇ ਮੋਮੈਂਟੋ ਭੇਟ ਕੀਤਾ।
ਅੱਜ ਦੇ ਇਸ ਪਸ਼ੂ ਪਾਲਣ ਮੇਲੇ ਵਿੱਚ ਉੱਤਮ ਸਟਾਲਾਂ ਦਾ ਵੀ ਮੁਕਾਬਲਾ ਹੋਇਆ ਸੀ, ਜਿਸ ਵਿੱਚ ਤੀਜਾ ਸਥਾਨ ਹਾਸਿਲ ਕੀਤਾ ਹੈ welcome vet pharma private limited ਨੇ। ਦੂਜਾ ਸਥਾਨ ਹਾਸਲ ਪਹਿਲਾ ਸਥਾਨ ਹਾਸਲ ਤੀਜਾ ਸਥਾਨ ਹਾਸਿਲ ਕੀਤਾ ਹੈ welcome vet pharma private limited ਨੇ। ਕਿਰਪਾ ਕਰਕੇ ਸਟੇਜ ਤੇ ਆਉਣ। ਦੂਜਾ ਸਥਾਨ ਹਾਸਿਲ ਕੀਤਾ ਹੈ ਪ੍ਰੋਵੈਲਿਸ ਹੈਲਥ ਕੇਅਰ ਕੰਪਨੀ ਨੇ। ਕਿਰਪਾ ਕਰਕੇ ਸਟੇਜ ਤੇ ਆਉਣ। ਸਟਾਲ ਪ੍ਰਤੀਯੋਗਿਤਾ ਵਿੱਚ ਪਹਿਲਾ ਸਥਾਨ ਹਾਸਿਲ ਕੀਤਾ ਹੈ ਕੈਰਸ ਲੈਬੋਰਟਰੀਜ਼ ਪ੍ਰਾਈਵੇਟ ਲਿਮਟਿਡ ਨੇ। ਕਿਰਪਾ ਕਰਕੇ ਸਟੇਜ ਤੇ ਆਉਣ ਅਤੇ ਆਪਣਾ ਇਨਾਮ ਪ੍ਰਾਪਤ ਕਰਨ। ਔਰ ਤੀਜਾ ਸਥਾਨ ਹਾਸਿਲ ਕੀਤਾ ਹੈ welcome vet pharma private limited ਨੇ। ਦੂਜਾ ਸਥਾਨ ਹਾਸਿਲ ਕੀਤਾ ਹੈ ਪ੍ਰੋਵੈਲਿਸ ਹੈਲਥ ਕੇਅਰ ਕੰਪਨੀ ਨੇ। ਪਹਿਲਾ ਸਥਾਨ ਹਾਸਿਲ ਕੀਤਾ ਹੈ ਕੈਰਸ ਲੈਬੋਰਟਰੀਜ਼ ਪ੍ਰਾਈਵੇਟ ਲਿਮਟਿਡ ਨੇ।
ਹੁਣ ਅਸੀਂ ਸਨਮਾਨਿਤ ਕਰਨ ਜਾ ਰਹੇ ਹਾਂ ਅਗਾਂਹ ਵਧੂ ਪਸ਼ੂ ਪਾਲਕਾਂ ਨੂੰ। ਅਸੀਂ ਹੁਣ ਇੱਕ ਇੱਕ ਕਰਕੇ ਉਹਨਾਂ ਦਾ ਨਾਮ ਲਵਾਂਗੇ ਤੇ ਉਹ ਸਟੇਜ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਸਭ ਤੋਂ ਪਹਿਲਾਂ ਸਰਦਾਰ ਰੁਪਿੰਦਰ ਸਿੰਘ ਜੀ ਸੁਪੁੱਤਰ ਗੁਰਮੇਲ ਸਿੰਘ, ਪਿੰਡ ਟਪਾਲੀ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਅਗਾਂਹ ਵਧੂ ਪਸ਼ੂ ਪਾਲਕਾਂ ਦਾ। ਸਰਦਾਰ ਰੁਪਿੰਦਰ ਸਿੰਘ ਜੀ ਸੁਪੁੱਤਰ ਗੁਰਮੇਲ ਸਿੰਘ ਜੀ, ਪਿੰਡ ਟਪਾਲੀ।
ਹੁਣ ਅਸੀਂ ਸੱਦਾ ਦਿੰਦੇ ਹਾਂ ਸਰਦਾਰ ਬਲਵਿੰਦਰ ਸਿੰਘ ਜੀ, ਸੁਪੁੱਤਰ ਬੇਅੰਤ ਸਿੰਘ ਜੀ, ਪਿੰਡ ਫੂਲ। ਜ਼ੋਰਦਾਰ ਤਾੜੀਆਂ ਨਾਲ ਪਸ਼ੂ ਪਾਲਕਾਂ ਦਾ ਉਤਸ਼ਾਹ ਵਧਾਇਆ ਜਾਵੇ। ਹੁਣ ਅਸੀਂ ਸੱਦਾ ਦਿੰਦੇ ਹਾਂ ਸਰਦਾਰ ਗੁਰਪ੍ਰੀਤ ਸਿੰਘ ਜੀ, ਸੁਪੁੱਤਰ ਗੁਰਨਾਮ ਸਿੰਘ ਜੀ, ਪਿੰਡ ਫੂਲੇਵਾਲ। ਸ- ਸਰਦਾਰ ਗੁਰਪ੍ਰੀਤ ਸਿੰਘ ਜੀ, ਸੁਪੁੱਤਰ ਗੁਰਨਾਮ ਸਿੰਘ ਜੀ, ਪਿੰਡ ਫੂਲੇਵਾਲ। ਇਹ ਤੋਂ ਬਾਅਦ ਸੱਦਾ ਦਿੰਦੇ ਹਾਂ ਸਰਦਾਰ ਸੰਦੀਪ ਸਿੰਘ ਜੀ, ਸੁਪੁੱਤਰ ਹਰਦੇਵ ਸਿੰਘ ਜੀ, ਪਿੰਡ ਲਹਿਰਾ ਬੇਗਾ। ਇਹ ਤੋਂ ਬਾਅਦ ਸੱਦਾ ਦਿੰਦੇ ਹਾਂ ਸਰਦਾਰ ਕੁਲਦੀਪ ਸਿੰਘ ਜੀ, ਸੁਪੁੱਤਰ ਬਲਵਿੰਦਰ ਸਿੰਘ, ਪਿੰਡ ਚਨਾਰਥਲ। ਸਰਦਾਰ ਕੁਲਦੀਪ ਸਿੰਘ ਜੀ, ਸੁਪੁੱਤਰ ਬਲਵਿੰਦਰ ਸਿੰਘ, ਪਿੰਡ ਚਨਾਰਥਲ। ਉੱਤਮ ਸਟਾਲ ਮੁਕਾਬਲੇ ਵਿੱਚ ਤੀਜਾ ਸਥਾਨ, ਦੂਜਾ ਸਥਾਨ ਹਾਸਲ ਕੀਤਾ ਸੀ ਪ੍ਰੋਵੈਲਿਸ ਹੈਲਥ ਕੇਅਰ।
ਹੁਣ ਸਮਾਂ ਆ ਗਿਆ ਹੈ ਕਿ ਅਸੀਂ ਅੱਜ ਦੇ ਇਸ ਪਸ਼ੂ ਪਾਲਣ ਮੇਲੇ ਵਿੱਚ ਮੌਜੂਦ ਸਾਡੇ ਵਿਸ਼ੇਸ਼ ਮਹਿਮਾਨਾਂ ਦਾ ਸਨਮਾਨ ਕਰੀਏ। ਸਭ ਤੋਂ ਪਹਿਲਾਂ ਮੈਂ ਸੱਦਾ ਦੇਣਾ ਦੇਣਾ ਚਾਹੁੰਦੀ ਹਾਂ ਡਾਕਟਰ ਕੇਵਲ ਅਰੋੜਾ ਜੀ, retired Assistant Director, Animal Husbandry.